Rang Fakiri de YouTube channel ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਸਾਡੀ ਪਰੰਪਰਾ ਵਿੱਚ ਸਭ ਤੋਂ ਪਹਿਲਾਂ ਪੂਜੇ ਜਾਂਦੇ ਹਨ ਸਾਡੇ ਪਿੱਤਰ, ਉਸ ਤੋਂ ਬਾਅਦ ਕੁਲਦੇਵ ਅਤੇ ਕੁਲਦੇਵੀ। ਇਸ਼ਟਦੇਵ ਦਾ ਸਥਾਨ ਸਭ ਤੋਂ ਬਾਅਦ ਵਿੱਚ ਆਉਂਦਾ ਹੈ। ਇਹ ਸਾਡੀ ਪੀੜ੍ਹੀ ਦਰ ਪੀੜ੍ਹੀ ਚੱਲੀ ਆ ਰਹੀ ਇੱਕ ਵਿਵਸਥਾ ਹੈ। ਇਹਨਾਂ ਦੀ ਸਾਧਨਾ ਲਈ ਕਿਸੇ ਵੀ ਗੁਰੂ ਦੀ ਲੋੜ ਸਾਨੂੰ ਨਹੀਂ ਪੈਂਦੀ। ਜਿਨ੍ਹਾਂ ਉੱਤੇ ਇਹਨਾਂ ਦੀ ਕਿਰਪਾ ਹੋ ਜਾਂਦੀ ਹੈ, ਉਹਨਾਂ ਦੇ ਘਰ ਵਿੱਚ ਸੁੱਖ, ਸ਼ਾਂਤੀ, ਧਨ ਧਾਨ ਦੀ ਕੋਈ ਕਮੀ ਨਹੀਂ ਰਹਿੰਦੀ। ਪਰ ਜੇ ਇਹ ਰੁੱਸ ਜਾਣ ਤਾਂ ਘਰ ਵਿੱਚ ਅਣਜਾਣ ਬਿਮਾਰੀਆਂ, ਲੜਾਈ ਝਗੜੇ, ਵੰਸ਼ ਰੁਕਾਵਟ ਆ ਜਾਂਦੇ ਹਨ। ਪੈਸਾ ਟਿਕਦਾ ਨਹੀਂ, ਕਾਮਯਾਬੀ ਰੁਕ ਜਾਂਦੀ ਹੈ, ਮਿਹਨਤ ਪੱਲੇ ਨਹੀਂ ਪੈਂਦੀ। ਇਹਨਾਂ ਦੀ ਕਿਰਪਾ ਰਾਜੇ ਨੂੰ ਰੰਕ ਤੇ ਰੰਕ ਨੂੰ ਰਾਜਾ ਬਣਾ ਸਕਦੀ ਹੈ। ਪਿੱਤਰ ਕਿਉਂ ਰੁੱਸ ਜਾਂਦੇ ਨੇ? ਪਿੱਤਰਾਂ ਦੇ ਰੁੱਸਣ ਦਾ ਸਭ ਤੋਂ ਵੱਡਾ ਕਾਰਨ ਹੈ ਅਮਾਵੱਸਿਆ ਵਾਲੇ ਦਿਨ ਉਹਨਾਂ ਨੂੰ ਯਾਦ ਨਾ ਕਰਨਾ, ਸ਼ਰਾਧ ਨਾ ਕਰਨਾ, ਉਹਨਾਂ ਦੀ ਬੇਅਦਬੀ ਕਰਨਾ। ਪਿੱਤਰਾਂ ਨੂੰ ਮਨਾਉਣ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ? ਹਰ ਅਮਾਵੱਸਿਆ ਨੂੰ ਉਹਨਾਂ ਦੇ ਨਾਮ ਦਾ ਭੋਗ ਲਗਾਓ, 5 ਪੂੜੀਆਂ ਤੇ ਖੀਰ ਬਣਾਓ, ਪਿੱਤਰਾਂ ਦੇ ਨਾਮ ਨਾਲ ਪਾਣੀ ਚੜਾਓ, 3 ਪੂੜੀਆਂ ਗਊ ਨੂੰ ਦਿਓ, 1 ਪੰਛੀਆਂ ਲਈ ਰੱਖੋ ਤੇ 2 ਘਰ ਦੇ ਲੋਕਾਂ ਲਈ ਪ੍ਰਸ਼ਾਦ ਦੇ ਰੂਪ ਦੇ ਵਿੱਚ ਵਰਤੋ। ਉਹਨਾਂ ਨੂੰ ਯਾਦ ਕਰਨਾ ਖਾਸ ਕਰਕੇ ਧਾਰਮਿਕ ਕੰਮਾਂ ਤੋਂ ਪਹਿਲਾਂ ਬਹੁਤ ਜ਼ਰੂਰੀ ਹੈ। ਕੁਲਦੇਵੀ ਅਤੇ ਕੁਲਦੇਵਤਾ ਕਿਉਂ ਰੁੱਸਦੇ ਹਨ? ਉਹਨਾਂ ਨੂੰ ਜਦੋਂ ਕੋਈ ਭੁੱਲ ਜਾਂਦਾ ਹੈ, ਉਹਨਾਂ ਦੇ ਥਾਂ 'ਤੇ ਤੁਸੀਂ ਨਹੀਂ ਜਾਂਦੇ, ਹੋਲੀ ਅਤੇ ਦੀਵਾਲੀ ਉਹਨਾਂ ਨੂੰ ਭੋਗ ਨਹੀਂ ਲਾਉਂਦੇ, ਨਵੇਂ ਜੰਮੇ ਬੱਚੇ ਦਾ ਜਿਹੜਾ ਮੁੰਡਨ ਕਰਾਉਣਾ ਹੈ ਜਾਂ ਉੱਥੇ ਮੱਥਾ ਟਿਕਾਉਣਾ ਹੈ ਉਸ ਜਗ੍ਹਾ 'ਤੇ, ਉਹ ਤੁਸੀਂ ਨਹੀਂ ਕਰਾਉਂਦੇ। ਵਿਆਹ ਸਮੇਂ ਗੱਠ ਜੋੜ ਜਿਹੜਾ ਹੁੰਦਾ ਹੈ, ਮੀਆਂ ਬੀਬੀ ਜਿਹੜੇ ਹੁੰਦੇ ਆ, ਨਵਾਂ ਵਿਆਹਿਆ ਜੋੜਾ ਹੁੰਦਾ ਹੈ, ਉਹਨਾਂ ਨੂੰ ਉੱਥੇ ਜਾ ਕੇ ਮੱਥਾ ਨਹੀਂ ਟਿਕਾਉਂਦੇ, ਉਹਨਾਂ ਦੇ ਨਾਮ ਦਾ ਤੁਸੀਂ ਪ੍ਰਸ਼ਾਦ ਨਹੀਂ ਵੰਡਦੇ, ਉਹਨਾਂ ਦੀ ਥਾਂ ਕਿਸੇ ਹੋਰ ਦੇਵਤਾ ਦੀ ਤੁਸੀਂ ਪੂਜਾ ਕਰਨ ਲੱਗ ਜਾਂਦੇ ਹੋ, ਤਾਂ ਸਾਡੇ ਕੁਲਦੇਵੀ ਅਤੇ ਕੁਲਦੇਵਤਾ ਰੁੱਸ ਜਾਂਦੇ ਨੇ। ਕੁਲਦੇਵੀ ਅਤੇ ਕੁਲਦੇਵਤਾ ਨੂੰ ਮਨਾਉਣ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ? ਸਭ ਤੋਂ ਪਹਿਲਾਂ ਹੋਲੀ ਅਤੇ ਦੀਵਾਲੀ ਨੂੰ ਉਹਨਾਂ ਦੇ ਥਾਂ 'ਤੇ ਜਾ ਕੇ ਭੋਗ ਲਗਾਉਣਾ ਚਾਹੀਦਾ ਹੈ, ਜਿਹੜੀ ਥਾਂ 'ਤੇ ਉਹ ਤੁਸੀਂ ਉਹਨਾਂ ਨੂੰ ਮੰਨਦੇ ਹੋ। ਰੋਜ਼ ਉਹਨਾਂ ਦੇ ਨਾਮ ਦਾ ਘਿਓ ਦਾ ਦੀਵਾ ਘਰ ਵਿੱਚ ਸਾਨੂੰ ਜਗਾਉਣਾ ਚਾਹੀਦਾ ਹੈ। ਜੇ ਨਹੀਂ ਜਗਾ ਸਕਦੇ ਤਾਂ ਉਹਨਾਂ ਦੇ ਨਾਮ 'ਤੇ ਪੈਸੇ ਰੱਖ ਲਵੋ ਅਤੇ ਜਦ ਵੀ ਜਾ ਸਕੋ ਉਹਨਾਂ ਦੇ ਦਰ 'ਤੇ ਜਾ ਕੇ ਭੋਗ ਲਗਾਓ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਖਾਸ ਦਿਨਾਂ 'ਤੇ ਪੂਜਾ ਜ਼ਰੂਰ ਕਰੋ।
goga navmi ਗੋਗਾ ਦੀ ਪੂਜਾ, ਸ਼ੀਤਲਾ ਸਪਤਮੀ ਸ਼ੀਤਲਾ ਮਾਤਾ ਦੀ ਪੂਜਾ, ਨਵਰਾਤਰੇ ਕੁਲਦੇਵੀ ਦੀ ਪੂਜਾ, ਇਹ ਸਾਰੇ ਦਿਨ ਮਿੱਥੇ ਹੁੰਦੇ ਹੈ। ਜਿਹੜਾ ਵੀ ਤੁਹਾਡਾ ਕੁਲਦੇਵੀ ਕੁਲਦੇਵਤਾ ਹੈਗਾ, ਤੁਸੀਂ ਉਹਨਾਂ ਦਾ ਪਤਾ ਕਰੋ ਕਿ ਕਿਹੜੇ ਦਿਨ ਉਹਨਾਂ ਨੂੰ ਭੋਗ ਲੱਗਦਾ ਹੈ, ਕਿਹੜਾ ਦਿਨ ਉਹਨਾਂ ਦਾ ਮਨਾਇਆ ਜਾਂਦਾ ਹੈ। ਉਸ ਦਿਨ ਉਹ ਜਾਂ ਉਸ ਦੇ ਅੱਗੇ ਪਿੱਛੇ ਕੁਝ ਕੁ ਦਿਨਾਂ ਦੇ ਵਿੱਚ ਵਿੱਚ ਤੁਸੀਂ ਉੱਥੇ ਥਾਂ 'ਤੇ ਜਾ ਕੇ ਮੱਥਾ ਜ਼ਰੂਰ ਟੇਕੋ, ਭੋਗ ਜ਼ਰੂਰ ਲਾਓ। ਇਹਨਾਂ ਦੀ ਭਗਤੀ ਵਿੱਚ ਤੁਹਾਨੂੰ ਕੀ ਕੀ ਕਰਨਾ ਚਾਹੀਦਾ ਹੈ, ਤੁਸੀਂ ਕੀ ਕਰ ਸਕਦੇ ਹੋ? ਉਹਨਾਂ ਦੇ ਚਾਲੀਸਾ ਦਾ ਪਾਠ ਕਰੋ, ਉਹਨਾਂ ਦਾ ਜੋ ਪਾਠ ਹੈ ਉਹ ਕਰੋ, ਉਹਨਾਂ ਦੀ ਜੋਤ ਜਗਾਓ, ਉਹਨਾਂ ਦੇ ਗੁਣ ਗਾਓ, ਨਾਮ ਜਪੋ, ਉਹਨਾਂ ਦੇ ਨਾਮ ਦਾ ਭੋਗ ਘਰ ਵਿੱਚ ਬਣਾਓ ਅਤੇ ਲੋਕਾਂ ਨੂੰ ਵੰਡੋ। ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਤੁਸੀਂ ਘਰ ਵਿੱਚ ਅਣਜਾਣ ਮੁਸੀਬਤਾਂ ਨੇ ਤੁਹਾਨੂੰ ਘੇਰ ਰੱਖਿਆ ਹੈ, ਤਾਂ ਸਭ ਤੋਂ ਪਹਿਲਾਂ ਆਪਣੇ ਪਿੱਤਰਾਂ ਨੂੰ, ਆਪਣੇ ਕੁਲਦੇਵੀ ਅਤੇ ਕੁਲਦੇਵਤਾ ਨੂੰ ਮਨਾਓ। ਉਹ ਤੁਹਾਡਾ ਜੀਵਨ ਸੁਖਮਈ ਬਣਾ ਸਕਦੇ ਨੇ, ਕਿਉਂਕਿ ਜੇਕਰ ਘਰ ਦੇ ਰੁੱਸੇ ਹੈ ਤਾਂ ਬਾਹਰਲਾ ਕੋਈ ਵੀ ਤੁਹਾਡੀ ਮਦਦ ਨਹੀਂ ਕਰਦਾ। ਜਿਵੇਂ ਜਿਉਂਦੇ ਜੀ ਤੁਹਾਡਾ ਪਿਓ ਤੁਹਾਡੇ ਤੋਂ ਰੁੱਸਿਆ ਹੋਵੇ ਤੇ ਤੁਹਾਡਾ ਚਾਚਾ ਤਾਇਆ ਤੁਹਾਨੂੰ ਕੁਝ ਨਹੀਂ ਲੈ ਕੇ ਦੇ ਸਕਦਾ, ਕਿਉਂਕਿ ਪਿਓ ਤੁਹਾਡਾ ਰੁੱਸਿਆ ਹੈ ਤੇ ਉਹ ਤੁਹਾਡੇ ਚਾਚੇ ਤਾਏ ਤੁਹਾਡੇ ਪਿਓ ਤੋਂ ਡਰਦੇ ਹੈ ਜਾਂ ਉਹ ਉਹਨਾਂ ਦੀ ਗੱਲ ਨੂੰ ਟਾਲਦੇ ਹੈ। ਤਾਂ ਇਸ ਲਈ ਇਹ ਕਿਹਾ ਜਾਂਦਾ ਹੈ ਕਿ ਅਗਰ ਘਰ ਦੇ ਪਿੱਤਰ, ਘਰ ਦਾ ਕੁਲਦੇਵੀ ਕੁਲਦੇਵਤਾ ਤੁਹਾਡੇ ਤੋਂ ਰੁੱਸਿਆ ਹੈ, ਤਾਂ ਕੋਈ ਵੀ ਦੇਵਤਾ, ਚਾਹੇ ਤੁਹਾਡਾ isht dev ਹੈ, ਚਾਹੇ ਕਿੰਨੀ ਮਰਜ਼ੀ ਵੱਡੀ ਸ਼ਕਤੀ ਹੈ, ਉਹ ਤੁਹਾਡੀ ਮਦਦ ਨਹੀਂ ਕਰ ਸਕਦੇ, ਉਹ ਤੁਹਾਡੀ ਮਦਦ ਕਰਨਗੇ ਵੀ ਨਹੀਂ, ਕਿਉਂਕਿ ਜਿੰਨਾ ਚਿਰ ਅਸੀਂ ਘਰਦਿਆਂ ਨੂੰ ਨਹੀਂ ਮਨਾਵਾਂਗੇ, ਘਰਦਿਆਂ ਨੂੰ ਨਹੀਂ ਖੁਸ਼ ਰੱਖਾਂਗੇ, ਓਨਾ ਚਿਰ ਬਾਹਰਲਿਆਂ ਨੂੰ ਤੁਸੀਂ ਨਹੀਂ ਮਨਾ ਸਕਦੇ, ਨਹੀਂ ਉਹਨਾਂ ਨੂੰ ਆਪਣੀ ਮਦਦ ਲਈ ਬੁਲਾ ਸਕਦੇ। ਜੇਕਰ ਤੁਸੀਂ RangFakiri de YouTube channel ਨੂੰ ਪਹਿਲੀ ਵਾਰ ਦੇਖ ਰਹੇ ਹੋ, ਸੁਣ ਰਹੇ ਹੋ, ਤਾਂ ਇਸ ਨੂੰ ਸਬਸਕ੍ਰਾਈਬ ਕਰ ਲਵੋ, ਘੰਟੀ ਵਾਲਾ ਬਟਨ ਜ਼ਰੂਰ ਦੱਬ ਲੈਣਾ। ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਲਾਈਕ ਕਰ ਦੇਣਾ, ਵੀਡੀਓ ਤੁਹਾਨੂੰ ਨਾ ਪਸੰਦ ਆਈ ਹੋਵੇ ਤਾਂ ਡਿਸਲਾਈਕ ਕਰ ਦੇਣਾ, ਪਰ ਇਸ ਨੂੰ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ, ਕਿਉਂਕਿ ਹੋ ਸਕਦਾ ਹੈ ਕਿ ਇਹ ਤੁਹਾਨੂੰ ਪਸੰਦ ਨਾ ਆਈ ਹੋਵੇ, ਤੁਹਾਡੇ ਕੰਮ ਦੀ ਨਾ ਹੋਵੇ, ਪਰ ਜਦੋਂ ਤੁਸੀਂ ਇਹਨੂੰ ਸ਼ੇਅਰ ਕਰੋਗੇ ਤਾਂ ਕਿਸੇ ਐਸੇ ਇਨਸਾਨ ਕੋਲੇ ਜਾਵੇ ਜਿਸ ਨੂੰ ਇਸ ਦੀ ਜ਼ਿਆਦਾ ਜ਼ਰੂਰਤ ਹੈ, ਸਖਤ ਜ਼ਰੂਰਤ ਹੈ, ਕਿਉਂਕਿ ਉਹ ਬਹੁਤ ਪਰੇਸ਼ਾਨ ਹੈ, ਤਾਂ ਉਹ ਇਸ ਪਰੇਸ਼ਾਨੀ ਤੋਂ ਨਿਕਲ ਸਕਦਾ ਹੈ।